ਵੀ ਭਾਈ ਤੂੰ ਖੇਤ ਦੇ ਵਿੱਚ ਅੱਗ ਲਾਈ ਹੈ, ਮੈਨੂੰ ਪਟਵਾਰੀ ਸਾਹਿਬ ਦਾ ਫੋਨ ਆਇਆ, ਤੂੰ 5000 ਰੁਪਇਆ ਜੁਰਮਾਨਾ ਉੱਥੇ ਪਟਵਾਰੀ ਸਾਹਿਬ ਕੋਲ ਭਰ ਕੇ ਆ। ਇਸ ਕਰਕੇ ਕਿਸਾਨ ਦੇ ਅਸੀਂ ਨਾਲ ਖੜ੍ਹੇ ਹਾਂ। ਕਿਸਾਨ ਨੂੰ ਕਹਤਾ ਵੀ ਡਰਨ ਦੀ ਲੋੜ ਨਹੀਂ ਹੈਗੀ ਬਿਲਕੁਲ ਵੀ, ਕੋਈ ਜੁਰਮਾਨਾ ਨਹੀਂ ਭਰਨਾ, ਕੋਈ ਸੰਮਣ ਨਹੀਂ ਫੜਨਾ ਹੈਗਾ, ਉਹਦੇ ਨਾਲ ਖੜ੍ਹੇ ਹਾਂ। ਇਸ ਕਰਕੇ ਅਸੀਂ ਇੱਥੋਂ ਦੀ ਪੰਜਾਬ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ, ਪੰਜਾਬ ਦੇ ਵਿੱਚ 14 ਲੱਖ ਟਨ ਜਿਹੜੀ ਇਹ ਪਰਾਲੀ ਹੁੰਦੀ ਹੈ।
ਐਸਡੀਐਮ ਦਫ਼ਤਰ ਭਵਾਨੀਗੜ੍ਹ ਵੀ ਜਾਵਾਂਗੇ, ਉੱਥੇ ਵੀ ਅਸੀਂ ਮੁਜ਼ਾਹਰਾ ਕਰਕੇ ਆਵਾਂਗੇ, ਨਾਅਰੇਬਾਜ਼ੀ ਕਰਕੇ ਆਵਾਂਗੇ, ਪਰ ਕੋਈ ਜੁਰਮਾਨਾ ਨਹੀਂ ਭਰਿਆ ਜਾਊਗਾ, ਕਿਸਾਨ ਦੇ ਨਾਲ ਖੜ੍ਹੇ ਹਾਂ।
ਇੱਥੇ ਦੀ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਵੀ ਤੁਹਾਡੀ ਸੈਟਲਾਈਟ ਆ ਜਿਹੜੀ, ਤੁਹਾਡੀ ਸੈਟਲਾਈਟ ਦੀ ਕਰਤੂਤ ਦੱਸ ਰਹੇ ਅਸੀਂ ਆਹ ਖੇਤ ਦੇ ਵਿੱਚ ਖੜ੍ਹ ਕੇ।
ਮੈਨੂੰ ਜੀ ਕੱਲ੍ਹ ਸਰਪੰਚ ਸਾਹਿਬ ਦਾ ਫੋਨ ਆਇਆ ਵੀ ਤੁਹਾਡੇ ਪਿੰਡ ਵੀ ਤੁਹਾਡੇ ਖੇਤ ਵੀ ਅੱਗ ਲੱਗ ਗਈ ਜੀ, ਤੁਹਾਨੂੰ ਜੁਰਮਾਨਾ 5000 ਦਾ ਜੀ, ਵੀ ਤੁਸੀਂ ਭਰ ਕੇ ਆਓ ਭਵਾਨੀਗੜ੍ਹ ਜੀ।
ਵੀ ਅਸੀਂ ਹੜ੍ਹ ਪੀੜਤਾਂ ਨੂੰ ਜਿਹੜਾ 50-50 ਹਜ਼ਾਰ ਰੁਪਇਆ ਮੁਆਵਜ਼ਾ ਦਿੱਤਾ, ਕੋਈ ਹਜੇ ਤੱਕ ਮੁਆਵਜ਼ਾ ਨਹੀਂ ਦਿੱਤਾ ਹੈਗਾ। ਇਸ ਕਰਕੇ ਇੱਥੇ ਦੀ ਸਰਕਾਰ ਨੂੰ ਕਹਿੰਦੇ ਆ ਵੀ ਜਾਗੋ, ਇੱਥੇ ਕਿਸਾਨਾਂ ਦੇ ਨਾਲ ਖੜੋ, ਨਹੀਂ ਤਾਂ ਤੁਹਾਡਾ ਆਉਣ ਵਾਲੇ ਦਿਨਾਂ ਦੇ ਵਿੱਚ ਲੋਕ ਬਹੁਤ ਬੁਰਾ ਹਾਲ ਕਰਨਗੇ।
ਅਗਲੀ ਰਣਨੀਤੀ ਇੱਥੇ ਆਪਣੇ ਜ਼ਿਲ੍ਹੇ ਦੀ ਕਮੇਟੀ ਜਿਹੜੀ ਬੈਠੀ ਹੈਗੀ, ਉਹ ਮੀਟਿੰਗ ਚੱਲ ਰਹੀ ਆ, ਪਰ ਅਸੀਂ ਇਸ ਜੁਰਮਾਨੇ ਦੀ ਭਰਪਾਈ ਨਹੀਂ ਕਰਾਂਗੇ ਕਿਉਂਕਿ ਇਹ ਸਰਕਾਰ ਦੀ ਨਲਾਇਕੀ ਆ।
ਇੱਕ ਨਵਾਂ ਕਾਰਨਾਮਾ ਸਾਹਮਣੇ ਆਇਆ, ਜਿੱਥੇ ਕਿ ਪਿੰਡ ਭੱਟੀਵਾਲ ਕਲਾਂ ਦੇ ਵਿੱਚ ਸੈਟਾਲਾਈਟ ਦਾ ਨਵਾਂ ਕਾਰਨਾਮਾ ਕੀਤਾ ਗਿਆ। ਜੀ ਹਾਂ, ਪਰਾਲੀ ਨੂੰ ਅੱਗ ਨਾ ਲਗਾਉਣ ਵਾਲੇ ਕਿਸਾਨ ਨੂੰ ਜੁਰਮਾਨੇ ਦਾ ਨੋਟਿਸ ਭੇਜਿਆ ਜਾਂਦਾ ਹੈ। ਕਿਸਾਨ ਯੂਨੀਅਨ ਦੇ ਆਗੂਆਂ ਨੇ ਕਿਹਾ ਕਿ ਜੁਰਮਾਨਾ ਨਹੀਂ ਭਰਾਂਗੇ, ਕਿਸਾਨ ਦੇ ਨਾਲ ਡਟ ਕੇ ਖੜੇ ਹਾਂ। ਇਸ ਸੰਬੰਧੀ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਵੀ ਮਿਲਿਆ ਜਾਵੇਗਾ। ਦੱਸਦੇ ਕਿ ਉਹਨਾਂ ਕਿਹਾ ਕਿ ਪਰਾਲੀ ਵਾਲੇ ਖੇਤ ਵਿੱਚ ਵੱਡੀ ਗਿਣਤੀ ਵਿੱਚ ਕਿਸਾਨ ਪੁੱਜੇ ਨੇ, ਕਿਸਾਨ ਜਥੇਬੰਦੀਆਂ ਨੁਮਾਇੰਦੇ ਉੱਥੇ ਪੁੱਜੇ ਨੇ। ਕਿਸਾਨਾਂ ਨੇ ਖੇਤਾਂ ਵਿੱਚ ਪਰਾਲੀ ਦੇ ਢੇਰ ਵੀ ਦਿਖਾਏ ਨੇ। ਕਿਸਾਨਾਂ ਨੇ ਕਿਹਾ ਕਿ ਕੱਲ ਮਾਨਸਾ ਵਿੱਚ ਗੜੇਮਾਰੀ ਹੋਈ ਹੈ, ਸੈਟੇਲਾਈਟ ਨੂੰ ਦਿਖਾਈ ਨਹੀਂ ਦਿੰਦੀ, ਪਰੰਤੂ ਅਸਮਾਨ ਦੇ ਵਿੱਚ ਉੱਡਦਾ ਧੂੰਆਂ ਦਿਖਾਈ ਦੇ ਰਿਹਾ ਹੈ। ਉਹਨਾਂ ਇਹ ਵੀ ਕਿਹਾ ਕਿ ਪਿੰਡ ਭੱਟੀਵਾਲ ਕਲਾਂ ਵਿੱਚ ਸੈਟੇਲਾਈਟ ਦਾ ਨਵਾਂ ਕਾਰਨਾਮਾ ਹੋਇਆ ਹੈ। ਉਹਨਾਂ ਕਿਹਾ ਕਿ ਕਿਸਾਨ ਨੇ ਪਰਾਲੀ ਨੂੰ ਅੱਗ ਨਹੀਂ ਲਾਈ, ਫਿਰ ਵੀ ਕਿਸਾਨ ਨੂੰ ਨੋਟਿਸ ਕਿਉਂ ਭੇਜਿਆ ਗਿਆ?
ਕੀ ਕੀ ਕਾਰਨ ਹੈ?
ਇਹ ਪਿੰਡ ਭੱਟੀਵਾਲ ਕਲਾਂ, ਬਲਾਕ ਭਵਾਨੀਗੜ੍ਹ, ਜ਼ਿਲ੍ਹਾ ਸੰਗਰੂਰ ਦਾ ਨਵਜੋਤ ਸਿੰਘ ਕਿਸਾਨ ਹੈ, ਜਿਹਦੇ ਕੋਲੇ 6 ਏਕੜ ਜ਼ਮੀਨ ਹੈ। ਆਹ ਆਪਾਂ ਉਸ ਜ਼ਮੀਨ 'ਚ ਖੜ੍ਹੇ ਹਾਂ। ਇਸ ਜ਼ਮੀਨ ਦਾ ਕੱਲ ਸਰਪੰਚ ਸਰਦਾਰ ਬਿੱਕਰ ਸਿੰਘ ਸਰਪੰਚ ਵੱਲੋਂ ਨਵਜੋਤ ਸਿੰਘ ਨੂੰ ਫੋਨ ਗਿਆ ਵੀ ਭਾਈ ਤੂੰ ਖੇਤ ਦੇ ਵਿੱਚ ਅੱਗ ਲਾਈ ਹੈ, ਮੈਨੂੰ ਪਟਵਾਰੀ ਸਾਹਿਬ ਦਾ ਫੋਨ ਆਇਆ, ਤੂੰ 5000 ਰੁਪਇਆ ਜੁਰਮਾਨਾ ਉੱਥੇ ਪਟਵਾਰੀ ਸਾਹਿਬ ਕੋਲ ਭਰ ਕੇ ਆ। ਤਾਂ ਇਹਨਾਂ ਨੇ ਕਿਹਾ ਬਾਈ ਮੇਰੇ ਖੇਤ ਦੇ ਵਿੱਚ ਜਾਓ, ਮੈਂ ਤਾਂ ਇੱਕ ਖੁੱਡ ਨੂੰ ਅੱਗ ਨਹੀਂ ਲਾਈ ਹੈਗੀ, ਇਸ ਕਰਕੇ ਜੁਰਮਾਨਾ ਮੈਨੂੰ ਕਿਵੇਂ ਹੋ ਗਿਆ? ਉਸ ਵਿਸ਼ੇ ਤੇ ਅੱਜ ਇਕੱਠੇ ਹੋਇਆਂਗੇ। ਇੱਥੇ ਦੀ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਵੀ ਤੁਹਾਡੀ ਸੈਟਲਾਈਟ ਆ ਜਿਹੜੀ, ਤੁਹਾਡੀ ਸੈਟਲਾਈਟ ਦੀ ਕਰਤੂਤ ਦੱਸ ਰਹੇ ਅਸੀਂ ਆਹ ਖੇਤ ਦੇ ਵਿੱਚ ਖੜ੍ਹ ਕੇ ਵੀ ਉਹ ਸੈਟਲਾਈਟ ਨੂੰ ਇੱਥੇ ਜਿਹੜਾ 8% ਧੂੰਆਂ ਉਹ ਤਾਂ ਦਿਖੀ ਜਾਂਦਾ, ਜਿਹੜਾ 92% ਧੂੰਆਂ ਇੱਥੋਂ ਦੀਆਂ ਇੰਡਸਟਰੀਆਂ ਕਰਦੀਆਂ ਨੇ, ਇੱਥੋਂ ਦੀਆਂ ਸਨਅਤਾਂ ਕਰਦੀਆਂ ਨੇ, ਇੱਥੋਂ ਦਾ ਵਹੀਕਲ ਕਰਦੇ ਨੇ, ਉਹ ਨਹੀਂ ਦਿੰਦਾ ਹੈਗਾ। ਆਹ ਘਾਬ ਦਾ ਚੱਲ ਜਾਓ, ਉਹ ਫੈਕਟਰੀ ਦਿਨ ਰਾਤ ਧੂੰਆਂ ਕਰਦੀ ਹੈ, ਇਸ ਕਰਕੇ ਉਹ ਨਹੀਂ ਦਿੰਦੀ ਹੈਗੀ ਇਹਨਾਂ ਨੂੰ, ਉਹ ਕੋਈ ਫੈਕਟਰੀ ਨਹੀਂ ਦਿੰਦੀ ਹੈਗੀ। ਇਸ ਕਰਕੇ ਕਿਸਾਨ ਦੇ ਅਸੀਂ ਨਾਲ ਖੜ੍ਹੇ ਹਾਂ। ਕਿਸਾਨ ਨੂੰ ਕਹਤਾ ਵੀ ਡਰਨ ਦੀ ਲੋੜ ਨਹੀਂ ਹੈਗੀ ਬਿਲਕੁਲ ਵੀ, ਕੋਈ ਜੁਰਮਾਨਾ ਨਹੀਂ ਭਰਨਾ, ਕੋਈ ਸੰਮਣ ਨਹੀਂ ਫੜਨਾ ਹੈਗਾ, ਉਹਦੇ ਨਾਲ ਖੜ੍ਹੇ ਹਾਂ। ਇਸ ਕਰਕੇ ਅਸੀਂ ਇੱਥੋਂ ਦੀ ਪੰਜਾਬ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ, ਪੰਜਾਬ ਦੇ ਵਿੱਚ 14 ਲੱਖ ਟਨ ਜਿਹੜੀ ਇਹ ਪਰਾਲੀ ਹੁੰਦੀ ਹੈ, ਏਡੀ ਸਾਹਿਬ ਦੇ ਆਪ ਬਿਆਨ ਨੇ, ਮਤਲਬ ਜਦੋਂ ਜਿੱਦਣ ਮੰਗ ਪੱਤਰ ਦਿੱਤਾ ਸੰਯੁਕਤ ਮੋਰਚੇ ਨੇ ਵੀ ਅਸੀਂ 5 ਲੱਖ ਟਨ ਦਾ ਬੰਦੋਬਸਤ ਕਰ ਲਿਆ ਜੀ, ਫਿਰ 9 ਲੱਖ ਟਨ ਦਾ ਬੰਦੋਬਸਤ ਕੌਣ ਕਰੂਗਾ? ਇਸ ਕਰਕੇ ਅਸੀਂ ਜਿਹੜੀ ਪਰਾਲੀ ਹੈ, ਅਸੀਂ ਪਰਾਲੀ ਨੂੰ ਅੱਗ ਨਹੀਂ ਲਾਉਣਾ ਚਾਹੁੰਦੇ, ਕਿਉਂਕਿ
ਜਿਵੇਂ ਜਿਹੜੇ ਕਿਸਾਨ ਨੇ ਕਾਫੀ ਲੰਮੇ ਸਮੇਂ ਤੋਂ ਕਰਚੇ ਵਢਾ ਕੇ ਉਡੀਕ ਕਰ ਰਹੇ ਨੇ ਬੈਲਰ ਮਸ਼ੀਨਾਂ ਦੀ, ਪ੍ਰਸ਼ਾਸਨ ਕਹਿੰਦਾ ਜੀ ਅਸੀਂ ਬੈਲਰ ਮਸ਼ੀਨਾਂ ਮੁਹੱਈਆ ਕਰਾਵਾਂਗੇ, ਕਿਸੇ ਨੇ ਵੀ ਅੱਗ ਨਹੀਂ ਲਾਉਣੀ। ਕੀ ਉਹ ਬੈਲਰ ਮਸ਼ੀਨਾਂ ਮਿਲ ਰਹੀਆਂ ਨੇ?
ਦੇਖੋ, ਐਸੇ ਪਿੰਡ ਦੇ ਵਿੱਚ ਭੱਟੀਵਾਲ ਕਲਾਂ ਵਿੱਚ 12,000 ਵਿੱਘਾ ਜ਼ਮੀਨ ਹੈ। 12,000 ਵਿੱਘੇ 'ਚ ਇੱਥੇ ਦੋ ਬੇਲਰ ਨੇ, ਦੋ ਬੇਲਰ ਆਏ ਹੋਏ ਨੇ, ਉਹ ਵੀ ਇੱਕ ਬਲਿਆਲ ਦਾ, ਇੱਕ ਉਰੇ ਦਾ। ਉਹ ਦੋ ਬੇਲਰ, ਇੱਕ ਬੇਲਰ ਇੱਕ ਦਿਨ 'ਚ 20 ਕਿੱਲੇ ਕਰਦਾ, 80 ਕਿੱਲੇ ਹੋ ਗਏ, 40 ਕਿੱਲੇ ਹੋ ਗਏ ਦੋ ਦਿਨ 'ਚ। ਇਸ ਕਰਕੇ ਵੀ ਇਹ ਇਸੇ ਖੇਤ ਨੂੰ 20 ਦਿਨ ਹੋ ਗਏ ਵੱਢੀ ਨੂੰ। 20 ਦਿਨਾਂ ਤੋਂ ਉਹ ਮੰਜਾ ਪਿਆ, ਕਿਸਾਨ ਉਰੇ ਰੋਜ਼ ਬੰਦਾ ਇੰਤਜ਼ਾਰ ਕਰਦਾ ਵੀ ਆ ਕੇ ਮੇਰਾ ਉਰੇ ਬੇਲਰ ਆਊਗਾ, ਗੱਠਾਂ ਕਰਕੇ ਚੱਕ ਕੇ ਲੈ ਜਾਣਗੇ। ਇਹਦੀ ਸੁੱਕ ਵੀ ਖਤਮ ਹੁੰਦੀ ਜਾ ਰਹੀ, ਇਹਨੇ ਕਣਕ ਬੀਜਣੀ ਆ। ਇਸ ਕਰਕੇ ਸਰਕਾਰ ਦਾ ਉਸ ਵੱਲ ਕੋਈ ਧਿਆਨ ਨਹੀਂ, ਕਿਸਾਨ ਨੂੰ ਮਾਰਨ ਲੱਗੇ ਹੋਏ ਨੇ। ਅਸੀਂ ਕਹਿੰਦੇ ਆ ਵੀ ਕਿਸਾਨ ਨੂੰ ਨਾ ਮਾਰੋ, ਦਿਨੋਂ ਦਿਨ ਕਿਸਾਨ ਮਰ ਰਿਹਾ, ਹਰ ਰੋਜ਼ ਤਿੰਨ ਕਿਸਾਨ ਆਤਮ ਹੱਤਿਆ ਕਰਦੇ ਨੇ। ਇੱਥੇ ਇੱਥੇ ਕਰਜ਼ਾ ਹੋ ਗਿਆ ਕਿਸਾਨਾਂ ਦੇ। ਇਸ ਕਰਕੇ ਇੱਥੇ ਅਡਾਨੀਆਂ ਅੰਬਾਨੀਆਂ ਦਾ, ਇੱਥੇ ਵਿਜੇ ਮਾਲੀਆ ਵਰਗਾ ਦਾ ਕਰਜ਼ਾ ਤਾਂ ਮਾਫ ਹੁੰਦਾ ਹੈ। ਜੇ ਇੱਥੇ ਅਸੀਂ ਲੱਖ 2 ਲੱਖ ਲੈ ਲਈਏ ਕਰਜ਼ਾ, ਭਰਨ ਤੋਂ ਲੇਟ ਹੋ ਜਾਈਏ ਤਾਂ ਬੈਂਕਾਂ ਵਾਲੇ, ਪੁਲਿਸ, ਪ੍ਰਸ਼ਾਸਨ ਆ ਕੇ ਚੜ੍ਹਦਾ ਹੈ। ਇਸ ਕਰਕੇ ਅਸੀਂ ਕਹਿੰਦੇ ਹਾਂ ਇੱਥੇ ਦੀ ਸਰਕਾਰ ਨੂੰ, ਇੱਥੇ ਦੀ ਸਰਕਾਰ ਜਾਗੇ, ਕਿਉਂਕਿ ਗੁਜਰਾਤ ਦੇ ਵਿੱਚ ਜਾ ਕੇ ਇਹ ਇੱਥੇ ਦਾ ਮਤਲਬ ਜਿਹੜਾ ਇਹਨਾਂ ਦਾ ਆਕਾ ਹੈ ਕੇਜਰੀਵਾਲ, ਝੂਠ ਬੋਲਦਾ ਵੀ ਅਸੀਂ ਹੜ੍ਹ ਪੀੜਤਾਂ ਨੂੰ ਜਿਹੜਾ 50-50 ਹਜ਼ਾਰ ਰੁਪਇਆ ਮੁਆਵਜ਼ਾ ਦਿੱਤਾ, ਕੋਈ ਹਜੇ ਤੱਕ ਮੁਆਵਜ਼ਾ ਨਹੀਂ ਦਿੱਤਾ ਹੈਗਾ। ਇਸ ਕਰਕੇ ਇੱਥੇ ਦੀ ਸਰਕਾਰ ਨੂੰ ਕਹਿੰਦੇ ਹਾਂ ਵੀ ਜਾਗੋ, ਇੱਥੇ ਕਿਸਾਨਾਂ ਦੇ ਨਾਲ ਖੜੋ, ਨਹੀਂ ਤਾਂ ਤੁਹਾਡਾ ਆਉਣ ਵਾਲੇ ਦਿਨਾਂ ਦੇ ਵਿੱਚ ਲੋਕ ਬਹੁਤ ਬੁਰਾ ਹਾਲ ਕਰਨਗੇ।
ਰੱਖੋ ਜੀ, ਰੋਲ ਕਰ ਦਿਓ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਕਰਮਚੰਦ ਪੰਨਵਾ, ਬੀਕੇਯੂ ਏਕਤਾ ਉਗਰਾਹਾਂ ਬਲਾਕ ਪ੍ਰਚਾਰ ਸਕੱਤਰ।
ਕਰਮ ਜੀ, ਕੀ ਕਾਰਨ ਹੈ ਜਿਹੜੇ ਕਿਸਾਨ ਨੇ ਜਿਹੜੇ ਅੱਜ ਭੱਟੀਵਾਲ ਦੇ ਖੇਤ ਦੇ ਵਿੱਚ ਇਕੱਠੇ ਹੋਏ ਨੇ?
ਇੱਥੇ ਇੱਕ ਛੋਟੇ ਕਿਸਾਨ ਦੇ ਖੇਤ ਦੇ ਵਿੱਚ ਜਿਹਨੂੰ 20 ਦਿਨ ਹੋ ਗਏ ਜੀਰੀ ਵੱਢੀ ਨੂੰ, ਹਾਲੇ ਉਹ ਨਾੜ ਰੀਪਰ ਨਾਲ ਕਰਚੇ ਵੱਢ ਕੇ ਉਦਾਂ ਹੀ ਪਿਆ ਖੇਤ ਦੇ ਵਿੱਚ। ਪਰ ਸਰਕਾਰ ਤੇ ਇੱਥੋਂ ਦੇ ਪ੍ਰਸ਼ਾਸਨ ਦੀ ਨਲਾਇਕੀ, ਸੈਟੇਲਾਈਟ ਦੇ ਰਾਹੀਂ ਉਹਨਾਂ ਨੂੰ ਜਿਹੜਾ 5000 ਰੁਪਈਆ ਫਾਈਨ ਪਾ ਦਿੱਤਾ ਗਿਆ ਵੀ ਕੱਲ੍ਹ ਨੂੰ ਆ ਕੇ ਫਾਈਨ ਭਰ ਜਿਓ। ਹਾਲਾਂਕਿ ਕੱਲ੍ਹ ਗੁਰਪੁਰਬ ਦਾ ਦਿਹਾੜਾ ਸੀਗਾ, ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ। ਕੱਲ੍ਹ ਨੂੰ ਪੈਸੇ ਭਰ ਜਿਓ, ਨਹੀਂ ਤੁਹਾਡੇ ਤੇ ਪਰਚਾ ਹੋਊਗਾ, ਕਾਰਵਾਈ ਕੀਤੀ ਜਾਊਗੀ। ਆਹ ਤੁਸੀਂ ਦੇਖਿਆ ਹੋਊਗਾ ਕੈਮਰੇ ਦੇ ਰਾਹੀਂ, ਦੇਖਦੇ ਹੋ ਵੀ ਸਾਰੇ ਖੇਤ ਦੇ ਵਿੱਚ ਨਾੜ ਉੱਦਾਂ ਹੀ ਪੈ ਰਿਹਾ। ਕਿਸਾਨ ਵੇਟ ਕਰ ਰਿਹਾ ਵੀ ਮੈਨੂੰ ਕੋਈ ਬੇਲਰ ਮਿਲੇ, ਮੈਂ ਇਹਦੀਆਂ ਗੱਠਾਂ ਬਣਾ ਦਾਂ ਤਾਂ ਕਿ ਕਣਕ ਦੀ ਬਿਜਾਈ ਦਾ ਸਮਾਂ ਜਿਹੜਾ ਉਹ ਲੰਘਦਾ ਜਾ ਰਿਹਾ, ਮੈਂ ਇਹਨੂੰ ਸਮੇਂ ਸਿਰ ਆਪਦੀ ਕਣਕ ਬੀਜ ਸਕਾਂ।
ਹੁਣ ਕੀ ਕਿਸਾਨਾਂ ਵੱਲੋਂ ਜਾਂ ਜਥੇਬੰਦੀ ਵੱਲੋਂ ਕੀ ਜਿਹੜਾ ਡਿਸੀਜਨ ਲਿਆ ਗਿਆ ਕਿ ਕਿਸਾਨ ਤੋਂ 5000 ਰੁਪਏ ਜੁਰਮਾਨੇ ਦਾ ਫੋਨ ਆਇਆ, ਕੀ ਰਣਨੀਤੀ ਰਹੂਗੀ ਅਗਲੀ?
ਅਗਲੀ ਰਣਨੀਤੀ ਇੱਥੇ ਆਪਣੇ ਜ਼ਿਲ੍ਹੇ ਦੀ ਕਮੇਟੀ ਜਿਹੜੀ ਬੈਠੀ ਹੈਗੀ, ਉਹ ਮੀਟਿੰਗ ਚੱਲ ਰਹੀ ਆ, ਪਰ ਅਸੀਂ ਇਸ ਜੁਰਮਾਨੇ ਦੀ ਭਰਪਾਈ ਨਹੀਂ ਕਰਾਂਗੇ ਕਿਉਂਕਿ ਇਹ ਸਰਕਾਰ ਦੀ ਨਲਾਇਕੀ ਆ। ਸਰਕਾਰ ਨੂੰ ਦੇਖਣਾ ਚਾਹੀਦਾ, ਜਿਹੜੇ ਨੋਡਲ ਅਫਸਰ ਲਾਏ ਹੋਏ ਨੇ ਉਹਨਾਂ ਨੂੰ ਖੇਤ ਦੇ ਵਿੱਚ ਆ ਕੇ ਨਿਗਾਹ ਮਾਰ ਲੈਣੀ ਚਾਹੀਦੀ ਹੈ ਵੀ ਅੱਗ ਲੱਗੀ ਆ ਕਿ ਨਹੀਂ ਲੱਗੀ ਆ। ਸੈਟੇਲਾਈਟ ਕਿਸੇ ਨੂੰ ਕੁਝ ਵੀ ਦਿਖਾ ਸਕਦਾ, ਸੈਟੇਲਾਈਟ ਸਿਰਫ ਇੱਕ ਧੂੰਆਂ ਦਿਖਾਉਂਦਾ ਹੈ। ਸੈਟੇਲਾਈਟ ਜਦੋਂ ਲੋਕਾਂ ਦੀਆਂ ਜੀਰੀਆਂ ਮਰੀਆਂ ਨੇ ਜਾਂ ਬੌਨਾ ਵਾਇਰਸ ਆਇਆ, ਝਾੜ ਘਟਿਆ, ਕੋਈ ਚੀਜ਼ ਨਹੀਂ ਸੈਟੇਲਾਈਟ ਨਹੀਂ ਸਰਕਾਰ ਨੂੰ ਦਿਸੀ, ਸਿਰਫ ਇਕੱਲਾ ਪ੍ਰਦੂਸ਼ਣ ਦਿੰਦਾ। ਇਸ ਕਰਕੇ ਅਸੀਂ ਇਹ ਕਿਸਾਨ ਦੇ ਨਾਲ ਖੜ੍ਹੇ ਹਾਂ। ਕੋਈ ਇਹਦੇ ਜੁਰਮਾਨੇ ਦੀ ਭਰਪਾਈ ਨਹੀਂ ਹੋਣ ਦੇਵਾਂਗੇ, ਅਸੀਂ ਵਿਰੋਧ ਕਰਾਂਗੇ ਡਟ ਕੇ। SDM ਦਫ਼ਤਰ ਭਵਾਨੀਗੜ੍ਹ ਵੀ ਜਾਵਾਂਗੇ, ਉੱਥੇ ਵੀ ਅਸੀਂ ਮੁਜ਼ਾਹਰਾ ਕਰਕੇ ਆਵਾਂਗੇ, ਨਾਅਰੇਬਾਜ਼ੀ ਕਰਕੇ ਆਵਾਂਗੇ, ਪਰ ਕੋਈ ਜੁਰਮਾਨਾ ਨਹੀਂ ਭਰਿਆ ਜਾਊਗਾ। ਕਿਸਾਨ ਦੇ ਨਾਲ ਖੜ੍ਹੇ ਹਾਂ। ਜੇ ਕੋਈ ਇਸ ਤਰ੍ਹਾਂ ਦੀ ਨੌਬਤ ਆ ਗਈ, ਕੋਈ ਇਸ ਤਰ੍ਹਾਂ ਦੇ ਹਾਲਾਤ ਬਣ ਗਏ, ਕਿਸਾਨ ਨੂੰ ਸਰਕਾਰ ਨੇ ਕੋਈ ਬਿੱਲ ਨਾ ਦਿੱਤਾ, ਆਖਰ ਕਿਸਾਨ ਦੀ ਮਜਬੂਰੀ ਬਣੂਗੀ ਇਹਨੂੰ ਅੱਗ ਲਾਉਣਾ।
ਕੀ ਨਾਮ ਹੈ ਰਾਜ?
ਨਵਜੋਤ ਸਿੰਘ ਜੀ।
ਕਿਹੜਾ ਪਿੰਡ ਹੈ?
ਭੱਟੀਵਾਲ ਕਲਾਂ ਜੀ।
ਕਿਸਾਨ ਇਕੱਠੇ ਹੋਏ ਆ ਤੁਹਾਡੇ ਖੇਤ ਦੇ ਵਿੱਚ, ਕੀ ਕਾਰਨ?
ਮੈਨੂੰ ਜੀ ਕੱਲ੍ਹ ਸਰਪੰਚ ਸਾਹਿਬ ਦਾ ਫੋਨ ਆਇਆ ਵੀ ਤੁਹਾਡੇ ਪਿੰਡ ਵੀ ਤੁਹਾਡੇ ਖੇਤ ਵੀ ਅੱਗ ਲੱਗ ਗਈ ਜੀ, ਤੁਹਾਨੂੰ ਜੁਰਮਾਨਾ 5000 ਦਾ ਜੀ, ਵੀ ਤੁਸੀਂ ਭਰ ਕੇ ਆਓ ਭਵਾਨੀਗੜ੍ਹ ਜੀ।
ਤੁਸੀਂ ਸਰਪੰਚ ਸਾਹਿਬ ਨੂੰ ਖੇਤ ਦਿਖਾਇਆ ਲਿਆ ਕੇ?
ਹਾਂਜੀ ਹਾਂ, ਦਿਖਾਇਆ ਜੀ ਉਹਨਾਂ ਨੂੰ। ਉਹਨਾਂ ਨੇ ਦੇਖਿਆ ਜੀ ਆ ਕੇ, ਕਹਿੰਦੇ ਜਮੀ ਲੱਗੀ ਹੋਈ ਜੀ। ਹਾਂਜੀ ਹਾਂ।
ਕੀ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਮੈਂ ਤਾਂ ਜੀ ਕੁਛ ਨਹੀਂ ਕਹਿਣਾ ਚਾਹੁੰਦਾ ਵੀ ਮੈਨੂੰ ਜੁਰਮਾਨਾ ਜੀ ਬਿਨਾਂ ਮਤਲਬ ਤੋਂ ਲਾਇਆ ਗਿਆ ਜੀ, ਜਦੋਂ ਮੈਂ ਅੱਗ ਹੀ ਲਗਾਈ ਜੀ ਖੇਤ ਆ ਜੀ।
ਕਿੱਥੇ ਚੁੱਕ ਲੱਗਦੀ ਹੈ? ਸੈਟਾਲਾਈਟ ਰਾਹੀਂ ਕਹਿੰਦੇ ਆ ਜਾਂ ਕਿਵੇਂ?
ਇਹ ਤਾਂ ਜੀ ਹੁਣ ਆਪਾਂ ਨੂੰ ਨਹੀਂ ਪਤਾ ਜੀ ਵੀ ਸੈਟਾਲਾਈਟ ਨਾਲ ਇਹ ਧੂੰਏ ਰਾਹੀਂ ਹੈ ਜੀ, ਕਿੱਥੋਂ ਆਇਆ।
ਓਕੇ।
ਹਾਂਜੀ।
ਓਕੇ ਸਰ, ਤੁਸੀਂ ਇੱਥੇ ਆ ਕੇ ਗੱਲ ਕਰ ਸਕਦੇ ਹੋ ਮੇਰੇ ਨਾਲ ਆਫਿਸ।
ਨਹੀਂ, ਵੈਸੇ ਜੁਰਮਾਨੇ ਦਾ ਫੋਨ ਕਿ ਅੱਗ ਨੂੰ ਜੁਰਮਾਨਾ ਲੈ ਕੇ ਜੁਰਮਾਨਾ ਕੀਤਾ ਗਿਆ ਮੈਮ, ਜਾਂ ਮਤਲਬ ਕਿ ਕਿਸੇ ਹੋਰ ਕਾਰਨ ਕਰਕੇ?
ਸਰ, ਅੱਜ ਤਾਂ ਅਸੀਂ ਮੈਰਿਜ ਤੇ ਜੀ। ਸਰ, ਫੋਨ ਤੇ ਪਟਵਾਰੀ ਸਾਹਿਬ ਦੀ ਉਹ ਕਾਲ ਆਈ ਸੀਗੀ ਤੇ ਉਹਨਾਂ ਨੇ ਕਿਹਾ ਸੀ ਵੀ ਤਿੰਨ ਜਗ੍ਹਾ ਦੀ ਮਤਲਬ ਕਿ ਤਿੰਨ ਦੇ ਚਲਾਨ ਹੋਏ ਨੇ ਜੀ।
ਹੂੰ ਹੂੰ
ਤੇ ਉਹਨਾਂ ਨੂੰ ਜੁਰਮਾਨਾ ਕੀਤਾ ਗਿਆ ਜੀ 5-5 ਹਜ਼ਾਰ ਰੁਪਈਆ। ਸਨ of Sukhdev Singh ਜੀ, ਗੁਰਦੀਪ ਸਿੰਘ ਸਨ of Kaur Singh ਇੱਕ ਗੁਰਚਰਨ ਸਿੰਘ ਸਨ of Baldev Singh ਜੀ।
ਜੀ, ਜੀ,
ਅਲੱਗ ਅੱਗ ਲੱਗੀ ਨਹੀਂ ਜੀ, ਉਹ ਜਿਹੜੇ ਨੋਡਲ ਅਫਸਰ ਨੇ ਉਹ ਗਲਤ ਇਨਫੋਰਮੇਸ਼ਨ ਲਿਖ ਕੇ ਲੈ ਗਏ ਜੀ। ਬਿਲਕੁਲ ਅੱਗ ਨਹੀਂ ਲੱਗੀ ਜੀ, ਵੀਡੀਓ ਵੀ ਬਣਾ ਰੱਖੀ ਅਸੀਂ ਨੇ ਸਾਰੀ ਉਹ।
ਹੂੰ ਹੂੰ
ਤੇ ਉਹ ਕਿਸੇ ਤਰੀਕੇ ਨਾਲ ਗਲਤ ਲਿਖ ਕੇ ਲੈ ਗਏ ਜੀ। ਕਿਸੇ ਨੇ ਕਹਿਤਾ ਹੋਣਾ, ਕਿਸੇ ਤੋਂ ਪੁੱਛ ਲਿਆ ਹੋਣਾ ਵੀ ਇਹ ਕਿਸ ਦਾ ਮੋਟਰ ਆ, ਕਿਸ ਦਾ ਖੇਤ ਹੈਗਾ।